ਇਸ ਵਾਰੀ ਪੰਜਾਬ ਚੋਂ 13-0 ਲੋਕ ਸਭਾ 'ਚ।
Audio Jungle. Audio Jungle. Audio Jungle.
Education is not the amount of information that is put in the human brain. It must have man-making, character-making, and life-building assimilation of ideas.
Waheguru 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 Waheguru.
ਦੋਸਤੋ, ਅੱਜ ਗੱਲ ਕਰਾਂਗੇ ਲੋਕ ਸਭਾ ਹਲਕੇ jalandhar ਦੀ। ਇਸ ਵਾਰ ਇਹ ਹਲਕਾ ਲੋਕਾਂ ਦੀਆਂ ਨਜ਼ਰਾਂ ਵਿੱਚ ਚੜ੍ਹਿਆ ਹੋਇਆ ਹੈ ਇੱਥੋਂ ਚੋਣਾਂ ਲੜਨ ਵਾਲੇ ਉਮੀਦਵਾਰਾਂ ਕਰਕੇ, ਜੋ ਵਾਹਵਾ ਦਿਲਚਸਪ ਕਹੀਏ ਜਾਂ ਕਹਿ ਲਓ ਫੰਨੀ ਟਾਈਪ ਜਿਹੇ ਉਮੀਦਵਾਰ ਹਨ ਲੋਕਾਂ ਦੀਆਂ ਨਜ਼ਰਾਂ ਵਿੱਚ। ਕੋਈ ਬੱਕਰੀਆਂ ਚੋਣ ਦੀ ਮਹਾਰਤ ਰੱਖਦਾ ਹੈ ਤੇ ਕੋਈ ਰਾਤੋਂ ਰਾਤ ਪਾਰਟੀਆਂ ਬਦਲਣ ਦੀ। ਲੋਕ ਵੀ ਇਹਨਾਂ ਤੋਂ ਗੁੱਸੇ ਹੋਣ ਦੀ ਥਾਂ ਇਹਨਾਂ ਤੇ ਹੱਸ ਛੱਡਦੇ ਹਨ। ਦੋਸਤੋ, jalandhar ਮਸ਼ਹੂਰ ਰਿਹਾ ਹੈ ਇੱਕ ਤਾਂ ਇੱਥੇ ਪ੍ਰੈਸ ਅਖਬਾਰਾਂ ਛਪਦੀਆਂ ਰਹੀਆਂ ਹਨ ਉਹਨਾਂ ਕਰਕੇ, ਉਹਨਾਂ ਦੇ ਦਫ਼ਤਰਾਂ ਕਰਕੇ ਅਤੇ ਦੂਜਾ ਆਪਣੀ ਸਪੋਰਟ ਮੈਨੂਫੈਕਚਰਿੰਗ ਇੰਡਸਟਰੀ ਕਰਕੇ। ਖਾਸ ਕਰ ਕ੍ਰਿਕਟ ਦੇ ਬੱਲੇ ਅਤੇ ਲੈਦਰ ਬੋਲ, ਉਹਨਾਂ ਦੀ ਮੈਨੂਫੈਕਚਰਿੰਗ ਇੱਥੇ ਹੁੰਦੀ ਹੈ ਵਰਲਡ ਕਲਾਸ ਦੀ। ਸਿਰਫ ਖੇਡਾਂ ਦਾ ਸਮਾਨ ਹੀ ਨਹੀਂ, ਸਪੋਰਟਸ ਦੇ ਮਾਮਲੇ ਵਿੱਚ jalandhar ਨੇ ਕਈ ਨਾਮੀ ਸਪੋਰਟਸਮੈਨ ਵੀ ਦਿੱਤੇ ਹਨ। ਕਈ ਸਪੋਰਟ ਸਕੂਲ, ਕਾਲਜ jalandhar ਵਿੱਚ ਚੱਲ ਰਹੇ ਹਨ। ਦੇਵੀ ਤਲਾਬ ਮੰਦਰ, ਕਰਤਾਰਪੁਰ ਵਿਖੇ ਇਤਿਹਾਸਕ ਗੁਰਦੁਆਰੇ, ਨੂਰ ਮਹਿਲ ਦੀ ਸਰਾਂ, ਬੜਾ ਕੁਝ ਹੈ ਜੋ jalandhar ਨੂੰ ਦੁਨੀਆ ਵਿੱਚ ਪ੍ਰਸਿੱਧੀ ਦਿਵਾਉਂਦਾ ਹੈ। jalandhar ਹਲਕੇ ਵਿੱਚੋਂ ਹੀ ਸਭ ਤੋਂ ਵੱਧ ਲੋਕ ਵਿਦੇਸ਼ਾਂ ਵਿੱਚ ਜਾ ਕੇ ਸੈਟਲ ਹੋਏ ਹਨ। ਸਭ ਤੋਂ ਵੱਧ NRIs jalandhar ਵੀ ਹਲਕੇ ਤੋਂ ਹੀ ਹਨ।
ਚਲੋ, ਇਸ ਬੇਸਿਕ ਜਾਣਕਾਰੀ ਤੋਂ ਬਾਅਦ ਆਪਾਂ ਆਪਣੇ ਵਿਸ਼ੇ jalandhar ਤੋਂ ਕੌਣ ਜਿੱਤੂ ਇਸ ਵਾਰ, ਉਸ ਵੱਲ ਆਉਂਦੇ ਹਾਂ। ਪਰ ਉਸ ਤੋਂ ਪਹਿਲਾਂ ਦੋਸਤੋ, ਜੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਦੋਸਤੋ, ਉਮੀਦਵਾਰਾਂ ਬਾਰੇ ਗੱਲ ਕਰਨ ਤੋਂ ਪਹਿਲਾਂ ਕੁਝ ਲੋਕ ਸਭਾ ਹਲਕੇ ਬਾਰੇ ਵੀ ਜਾਣਕਾਰੀ ਪ੍ਰਾਪਤ ਕਰ ਹੀ ਲੈਂਦੇ ਹਾਂ। jalandhar ਲੋਕ ਸਭਾ ਹਲਕੇ ਵਿੱਚ 9 ਵਿਧਾਨ ਸਭਾਵਾਂ ਪੈਂਦੀਆਂ ਹਨ। ਇਹ ਨੇ ਕਰਤਾਰਪੁਰ, ਨਕੋਦਰ, ਫਿਲੌਰ, ਸ਼ਾਹਕੋਟ, ਆਦਮਪੁਰ, jalandhar cantt, Jalandhar central, Jalandhar north ਅਤੇ jalandhar ਵੈਸਟ। ਦੋਸਤੋ, jalandhar ਦੀ ਸੀਟ ਕਾਂਗਰਸ ਪੱਖੀ ਮੰਨੀ ਜਾਂਦੀ ਰਹੀ ਹੈ। 2014 ਅਤੇ 2019 ਵਿੱਚੋਂ ਇੱਥੋਂ ਕਾਂਗਰਸ ਦੇ ਮਰਹੂਮ ਸੰਤੋਖ ਚੌਧਰੀ ਉਹ ਕਾਂਗਰਸ ਵੱਲੋਂ ਜਿੱਤਦੇ ਰਹੇ। ਉਹਨਾਂ ਦੀ ਮੌਤ ਤੋਂ ਬਾਅਦ 2023 ਵਿੱਚ ਹੋਏ ਉਪ ਚੁਣਾਵ ਵਿੱਚ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸੁਸ਼ੀਲ ਕੁਮਾਰ ਰਿੰਕੂ ਇੱਥੋਂ ਜਿੱਤੇ, ਜੋ ਇਸ ਵਾਰ ਪਾਸਾ ਬਦਲ ਕੇ ਸਭ ਨੂੰ ਹੈਰਾਨ ਕਰਦੇ ਹੋਏ ਭਾਰਤੀ ਜਨਤਾ ਪਾਰਟੀ, ਹਾਂਜੀ, ਬੀਜੇਪੀ ਵਿੱਚ ਚਲੇ ਗਏ ਹਨ। ਉਹ ਇਸ ਵਾਰ ਵੀ ਭਾਰਤੀ ਜਨਤਾ ਪਾਰਟੀ ਵੱਲੋਂ ਇੱਥੋਂ ਉਮੀਦਵਾਰ ਹਨ ਪਾਰਟੀ ਦੇ। ਦੋਸਤੋ, jalandhar ਸੀਟ ਰਿਜ਼ਰਵ ਸੀਟ ਰਹੀ ਹੈ ਐਸਸੀ ਲਈ, ਕਾਰਨ ਉਹਨਾਂ ਦੀ ਬਹੁਸੰਖਿਅਕ ਆਬਾਦੀ। ਐਸਸੀ ਅਤੇ ਬੀਸੀ ਵੋਟਰਾਂ ਦਾ ਬਹੁਤ ਹੀ ਜ਼ਿਆਦਾ ਪ੍ਰਭਾਵ ਹੈ ਲੋਕ ਸਭਾ ਸੀਟ ਉੱਪਰ। ਦੋਸਤੋ, ਇਸ ਵਾਰ jalandhar ਵਾਲੀ ਲੋਕ ਸਭਾ ਸੀਟ ਤੋਂ ਕਾਂਗਰਸ ਵੱਲੋਂ ਉਮੀਦਵਾਰ ਨੇ ਕਾਂਗਰਸ ਦੇ ਆਖਰੀ ਮਹੀਨਿਆਂ ਵਿੱਚ ਬਣਾਏ ਗਏ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ। ਅੱਜ ਉਹਨਾਂ ਦੀ ਜਿੱਤ ਦੀ ਸੰਭਾਵਨਾ ਬਾਰੇ ਵੀ ਗੱਲ ਕਰ ਲੈਂਦੇ ਹਾਂ। ਕਾਂਗਰਸ ਨੇ ਉਹਨਾਂ ਨੂੰ ਉਮੀਦਵਾਰ ਬਣਾਇਆ ਹੈ ਇਹ ਸੋਚ ਕੇ ਕਿ ਉਹ ਦਲਿਤ ਭਾਈਚਾਰੇ ਵਿੱਚ ਵਾਹਵਾ ਪ੍ਰਸਿੱਧ ਹਨ। ਲੋਕਪ੍ਰਿਯ ਕਹਿਣਾ ਠੀਕ ਨਹੀਂ ਹੋਵੇਗਾ, ਉਹ ਲੋਕਪ੍ਰਿਯ ਨੇ ਕੁਝ ਹੋਰ ਕਾਰਨਾਂ ਕਰਕੇ। ਆਪਣੇ ਕਾਰਜਕਾਲ ਦੌਰਾਨ ਉਹਨਾਂ ਨੇ ਜੋ ਮਹਿਲਾ ਸਸ਼ਕਤੀਕਰਨ ਦੇ ਕੁਝ ਕੰਮ ਕੀਤੇ, ਉਹਨਾਂ ਦੇ ਜੋ ਕੁਝ ਕਿੱਸੇ ਵਾਹਵਾ ਮਸ਼ਹੂਰ ਹੋਏ, ਲੋਕ ਉਹ ਅੱਜ ਵੀ ਚੇਤੇ ਕਰਦੇ ਹਨ। ਇਸ ਤੋਂ ਇਲਾਵਾ ਹਰ ਕਿੱਤੇ ਦੀ ਮਹਾਰਤ ਦਾ ਦਾਅਵਾ ਉਹਨਾਂ ਨੂੰ ਥੋੜ੍ਹਾ ਫੰਨੀ ਬਣਾਉਂਦਾ ਹੈ। ਵੈਸੇ 61 ਸਾਲਾਂ ਦੇ ਚਰਨਜੀਤ ਸਿੰਘ ਚੰਨੀ ਸਾਹਿਬ PhD ਦੀ ਡਿਗਰੀ ਰੱਖਦੇ ਹਨ ਅਤੇ ਲਗਭਗ 9 ਕਰੋੜ 15 ਲੱਖ ਦੇ ਕਰੀਬ ਜ਼ਮੀਨ ਜਾਇਦਾਦ। ਉਂਝ ਆਪਣੇ ਆਪ ਨੂੰ ਉਹ ਬਿਲਕੁਲ ਮਾਤੜ ਸਾਥੀ ਗਰੀਬ ਜਿਹਾ ਦੱਸਦੇ ਹਨ। ਉਹ ਕੈਪਟਨ ਸਰਕਾਰ ਵਿੱਚ ਤਕਨੀਕੀ ਸਿੱਖਿਆ ਮੰਤਰੀ ਵੀ ਰਹੇ। ਉਹਨਾਂ ਦੇ ਨਾਰੀ ਸਸ਼ਕਤੀਕਰਨ ਦੇ ਕਿੱਸੇ ਸੁਣ ਕੇ ਦੱਸਦੇ ਹਨ ਕਿ ਪ੍ਰਿਯੰਕਾ ਗਾਂਧੀ ਜੀ ਨੇ ਉਹਨਾਂ ਨੂੰ ਕੈਪਟਨ ਅਮਰਿੰਦਰ ਦੇ ਕਾਰਜਕਾਲ ਦੌਰਾਨ ਕੈਪਟਨ ਅਮਰਿੰਦਰ ਨੂੰ ਹਟਾ ਕੇ ਉਹਨਾਂ ਦੀ ਥਾਂ ਉਹਨਾਂ ਨੂੰ ਮੁੱਖ ਮੰਤਰੀ ਬਣਾਇਆ। ਹਾਂਜੀ ਦੋਸਤੋ, ਪ੍ਰਿਯੰਕਾ ਗਾਂਧੀ ਉਹਨਾਂ ਦੇ ਕਾਰਨਾਮਿਆਂ ਤੋਂ ਇੰਨਾ ਪ੍ਰਭਾਵਿਤ ਸੀ ਕਿ ਉਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਨੂੰ ਮੁੱਖ ਮੰਤਰੀ ਦੇ ਪਦ ਤੋਂ ਹਟਾ ਕੇ ਉਹਨਾਂ ਦੀ ਥਾਂ, ਹਾਂਜੀ, ਚਰਨਜੀਤ ਸਿੰਘ ਚੰਨੀ ਜੀ ਨੂੰ ਮੁੱਖ ਮੰਤਰੀ ਬਣਾਇਆ। ਪਰ ਆਪ ਦੇ ਝਾੜੂ ਨੇ ਚੰਗੀ ਤਰ੍ਹਾਂ ਸਫਾਈ ਕੀਤੀ ਅਤੇ ਚੰਨੀ ਸਾਹਿਬ ਚਮਕੌਰ ਸਾਹਿਬ ਅਤੇ ਭਦੌੜ ਦੋਵੇਂ ਸੀਟਾਂ ਤੋਂ ਖੜ੍ਹੇ ਹੋਏ ਅਤੇ ਹਾਰ ਗਏ। ਇਸ ਵਾਰ jalandhar ਸੀਟ ਤੇ ਉਹ ਪੂਰੀ ਤਰ੍ਹਾਂ ਪਾਰਟੀ ਅਤੇ ਕਾਂਗਰਸ ਵਰਕਰਾਂ ਤੇ ਡਿਪੈਂਡ ਹਨ, ਕਿਉਂਕਿ ਉਹ ਇੱਕ ਤਰ੍ਹਾਂ ਬਾਹਰੀ ਉਮੀਦਵਾਰ ਹਨ, ਖੁਦ ਵੋਟ ਖਿੱਚ ਨਹੀਂ ਸਕਦੇ। ਚੌਧਰੀ ਸੰਤੋਖ ਸਿੰਘ ਵਰਗੇ ਨੇਤਾ ਉਹ ਸਾਬਤ ਹੋ ਹੀ ਨਹੀਂ ਸਕਦੇ ਜਿਨ੍ਹਾਂ ਦਾ jalandhar ਸੀਟ ਉੱਪਰ ਵਾਹਵਾ ਹੋਲਡ ਰਿਹਾ ਹੈ। ਇਸ ਲਈ ਇਹਨਾਂ ਦੀ ਸੰਭਾਵਨਾ ਨਾ ਮਾਤਰ ਹੀ ਸਮਝਣੀ ਚਾਹੀਦੀ ਹੈ।
ਦੋਸਤੋ, ਇਸ ਤੋਂ ਬਾਅਦ ਗੱਲ ਕਰ ਲੈਂਦੇ ਹਾਂ ਪੰਜਾਬ ਵਿੱਚ ਹੁਕਮਰਾਨ ਪਾਰਟੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਪਵਨ ਕੁਮਾਰ ਟੀਨੂ ਦੀ। ਕਿਸੇ ਵੇਲੇ ਇਹ ਬਸਪਾ ਵਿੱਚ ਸਨ, ਉਸ ਤੋਂ ਬਾਅਦ ਇਹ ਸ਼੍ਰੋਮਣੀ ਅਕਾਲੀ ਦਲ ਬਾਦਲ ਵਿੱਚ ਆਏ ਅਤੇ ਹੁਣ ਤਰੱਕੀਆਂ ਕਰਦੇ ਹੋਏ ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ ਵਿੱਚ। ਕੋਈ ਵਿਚਾਰਧਾਰਾ ਹੀ ਨਹੀਂ, ਕਦੇ ਬਸਪਾ, ਕਦੇ ਅਕਾਲੀ ਅਤੇ ਹੁਣ ਆਮ ਆਦਮੀ ਪਾਰਟੀ। ਦੋਸਤੋ, ਆਮ ਆਦਮੀ ਪਾਰਟੀ ਦਾ ਵਰਕਰ ਇਹਨਾਂ ਤੇ ਕਿੰਨਾ ਕੁ ਭਰੋਸਾ ਕਰੇਗਾ, ਇਹ ਤਾਂ ਵਕਤ ਹੀ ਦੱਸੇਗਾ, ਪਰ ਇਹਨਾਂ ਦੀ ਸੰਭਾਵਨਾ ਵੀ ਘੱਟ ਹੀ ਹੈ। ਆਮ ਆਦਮੀ ਪਾਰਟੀ ਬੇਸ਼ੱਕ ਸੱਤਾ ਵਿੱਚ ਹੈ, ਪਰ ਉਮੀਦਵਾਰ ਉਹ ਥੋੜਾ ਹਲਕਾ ਹੈ। ਸੁਸ਼ੀਲ ਕੁਮਾਰ ਰਿੰਕੂ ਜੋ ਕਾਂਗਰਸ ਤੋਂ ਆਮ ਆਦਮੀ ਪਾਰਟੀ ਵਿੱਚ ਆਏ ਅਤੇ ਫਿਰ ਉਹ ਬੀਜੇਪੀ ਵਿੱਚ ਗਏ। ਆਪ ਵਰਕਰ ਇਹਨਾਂ ਦਾ ਪਿਛੋਕੜ, ਇਹਨਾਂ ਦੇ ਪਾਰਟੀ ਬਦਲਣ ਦਾ ਰੁਝਾਨ ਵੇਖਦੇ ਹੋਏ ਸ਼ਸ਼ੋਪੰਜ ਵਿੱਚ ਹੋਣਗੇ। ਇਸੇ ਕਰਕੇ ਇਹਨਾਂ ਨੂੰ ਵੋਟਾਂ, ਆਮ ਆਦਮੀ ਪਾਰਟੀ ਦੀਆਂ ਵੋਟਾਂ ਪੂਰੀ ਤਰ੍ਹਾਂ ਨਾ ਪੈਣ ਦੀਆਂ ਪੂਰੀ ਸੰਭਾਵਨਾ ਹੈ। ਇਸੇ ਕਰਕੇ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਪਵਨ ਕੁਮਾਰ ਟੀਨੂ, ਉਹਨਾਂ ਦੀ ਜਿੱਤ ਦੀ ਵੀ ਸੰਭਾਵਨਾ ਇੱਥੇ ਘੱਟ ਹੀ ਹੈ। ਦੋਸਤੋ, ਇੱਥੇ ਸ਼੍ਰੋਮਣੀ ਅਕਾਲੀ ਦਲ ਬਾਦਲ, ਉਹਨਾਂ ਨੇ ਮਹਿੰਦਰ ਸਿੰਘ ਕੇਪੀ ਨੂੰ ਉਮੀਦਵਾਰ ਬਣਾਇਆ ਹੈ। ਦੋਸਤੋ, ਮਹਿੰਦਰ ਸਿੰਘ ਕੇਪੀ ਬੜੀ ਜਾਣੀ ਪਹਿਚਾਨੀ ਸ਼ਖਸੀਅਤ ਹਨ। ਉਹ 2009 ਵਿੱਚ ਕਾਂਗਰਸ ਵੱਲੋਂ ਲਗਭਗ 45% ਵੋਟ ਲੈ ਕੇ ਜਿੱਤੇ ਸਨ। ਉਮੀਦਵਾਰ ਤਾਂ ਉਹ ਵਾਹਵਾ ਤਕੜੇ ਹਨ। 2009 ਵਿੱਚ ਉਹਨਾਂ ਨੇ ਲਗਭਗ 4 ਲੱਖ ਦੇ ਕਰੀਬ ਵੋਟਾਂ ਪ੍ਰਾਪਤ ਕੀਤੀਆਂ ਸਨ, ਪਰ ਉਸ ਵੇਲੇ ਦੋਸਤੋ ਉਹ ਕਾਂਗਰਸ ਪਾਰਟੀ ਵਿੱਚ ਸਨ ਅਤੇ ਇਸ ਵਾਰ ਉਹ ਬਿਲਕੁਲ ਉਸ ਦੇ ਉਲਟ ਸ਼੍ਰੋਮਣੀ ਅਕਾਲੀ ਦਲ ਵਿੱਚ। jalandhar ਲੋਕ ਸਭਾ ਹਲਕਾ, ਬਹੁਤਾ ਵੋਟਰ ਇੱਥੇ ਐਸਸੀ ਵੋਟਰ ਹੈ ਜੋ ਕਾਂਗਰਸ ਦੇ ਹੱਕ ਵਿੱਚ ਭੁਗਤਦਾ ਰਿਹਾ ਹੈ ਅਤੇ ਉਸ ਤੋਂ ਬਾਅਦ ਇਹ ਆਮ ਆਦਮੀ ਪਾਰਟੀ ਵੱਲ ਬਹੁਤ ਹੱਦ ਤੱਕ ਸ਼ਿਫਟ ਹੋਇਆ। ਇਸ ਵਾਰ ਮਹਿੰਦਰ ਸਿੰਘ ਕੇਪੀ ਸ਼੍ਰੋਮਣੀ ਅਕਾਲੀ ਦਲ ਬਾਦਲ ਤੋਂ ਚੋਣ ਲੜ ਰਹੇ ਹਨ, ਜੋ ਕਿ ਜੱਟਾਂ ਜ਼ਿਮੀਂਦਾਰਾਂ ਦੀ ਪਾਰਟੀ ਸਮਝੀ ਜਾਂਦੀ ਹੈ ਆਮ ਵੋਟਰਾਂ ਵਿੱਚ, ਖਾਸ ਕਰਕੇ ਸ਼ਡਿਊਲ ਕਾਸਟ ਵੋਟਰਾਂ ਵਿੱਚ। ਆਪਣੇ ਪੁਰਾਣੇ ਵੋਟਰਾਂ ਦੀਆਂ ਵੋਟਾਂ ਪ੍ਰਾਪਤ ਕਰਨੀਆਂ ਸੌਖੀਆਂ ਨਹੀਂ ਹੋਣਗੀਆਂ ਮਹਿੰਦਰ ਸਿੰਘ ਕੇਪੀ ਵੱਲੋਂ, ਜਦੋਂ ਉਹ ਸ਼੍ਰੋਮਣੀ ਅਕਾਲੀ ਦਲ ਬਾਦਲ ਤੋਂ ਲੜ ਰਹੇ ਹਨ। ਇਸ ਤੋਂ ਇਲਾਵਾ ਸ਼੍ਰੋਮਣੀ ਅਕਾਲੀ ਦਲ ਪੰਜਾਬ ਵਿੱਚ ਬੀਜੇਪੀ ਤੋਂ ਅਲੱਗਾ ਹੋ ਕੇ ਚੋਣ ਲੜ ਰਿਹਾ ਹੈ। ਇਸ ਦਾ ਵੀ ਇਸ ਸੀਟ ਉੱਪਰ ਵਾਹਵਾ ਫਰਕ ਪਵੇਗਾ। ਮਹਿੰਦਰ ਸਿੰਘ ਕੇਪੀ ਟੱਕਰ ਤਾਂ ਦੇ ਸਕਦੇ ਹਨ, ਪਰ ਜਿੱਤ ਉਸ ਉੱਪਰ ਕਿੰਤੂ ਪਰੰਤੂ ਪੈਦਾ ਹੋ ਹੀ ਜਾਂਦਾ ਹੈ ਦੋਸਤੋ।
ਪੂਰੇ ਦੇਸ਼ ਦਾ ਪੰਜਾਬ ਬਣੂਗਾ ਹੀਰੋ। ਇਸ ਵਾਰੀ ਪੰਜਾਬ ਚੋਂ 13-0 ਲੋਕ ਸਭਾ 'ਚ। ਸੂਪੜੇ ਸਾਫ਼ ਹੋਣਗੇ ਨਾ ਸਾਰਿਆਂ ਦੇ। ਮੈਨੂੰ ਲੋਕਾਂ ਨੇ ਦੱਸਤਾ, ਕਹਿੰਦੇ ਲੱਗਿਆ ਰਹਿ ਤੇਰੇ ਨਾਲ।
ਦੋਸਤੋ, ਇਸ ਤੋਂ ਬਾਅਦ ਇੱਥੇ ਇੱਕ ਹੋਰ ਦਿਲਚਸਪ, ਸਭ ਤੋਂ ਦਿਲਚਸਪ ਉਮੀਦਵਾਰ ਭਾਜਪਾ ਦੇ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ, ਉਹਨਾਂ ਬਾਰੇ ਵੀ ਗੱਲ ਕਰ ਲੈਂਦੇ ਹਾਂ। ਪਹਿਲਾਂ ਕਿਸੇ ਵੇਲੇ ਉਹ ਕਾਂਗਰਸ ਪਾਰਟੀ ਵਿੱਚ ਸਨ, ਫਿਰ ਉਹ ਆਮ ਆਦਮੀ ਪਾਰਟੀ ਵਿੱਚ ਜੁਆਇਨ ਕਰ ਗਏ। ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਕੱਟੜ ਇਮਾਨਦਾਰ ਹੋਣ ਦਾ ਟੈਗ ਲਾ ਕੇ jalandhar ਜਿਮਨੀ ਚੋਣਾਂ ਵਿੱਚ ਉਤਾਰਿਆ ਤੇ ਉਹਨਾਂ ਨੇ ਜਿੱਤ ਵੀ ਪ੍ਰਾਪਤ ਕੀਤੀ। ਸੰਸਦ ਵਿੱਚ ਉਹ ਬੀਜੇਪੀ ਖਿਲਾਫ ਪ੍ਰੋਟੈਸਟ ਵੀ ਕਰਦੇ ਰਹੇ, ਵਾਹਵਾ ਮਸ਼ਹੂਰ ਹੋਏ ਆਪਣੇ ਕੁਝ ਪ੍ਰੋਟੈਸਟ ਕਰਨ ਦੇ ਦੌਰਾਨ ਉਹ। ਪਰ ਸਭ ਨੂੰ ਹੈਰਾਨ ਕਰਦੇ ਹੋਏ ਉਹ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਗਏ ਅਤੇ ਹੁਣ ਬੀਜੇਪੀ ਵੱਲੋਂ ਉਮੀਦਵਾਰ ਹਨ। ਦੱਸਦੇ ਹਨ ਕਿ ਉਹਨਾਂ ਨੂੰ ਆਮ ਆਦਮੀ ਪਾਰਟੀ ਨੇ ਇਸ ਵਾਰ ਵੀ ਟਿਕਟ ਦੇਣ ਦਾ ਪੂਰਾ ਭਰੋਸਾ ਦਿੱਤਾ ਸੀ, ਪਰ ਉਸ ਦੇ ਬਾਵਜੂਦ ਵੀ ਉਹ ਭਾਰਤੀ ਜਨਤਾ ਪਾਰਟੀ ਉਸ ਨੂੰ ਜੁਆਇਨ ਕਰ ਗਏ। ਦੋਸਤੋ, ਭਾਰਤੀ ਜਨਤਾ ਪਾਰਟੀ ਘੱਟ ਹੀ ਇਕੱਲੀ ਲੜੀ ਹੈ jalandhar ਸੀਟ ਉੱਪਰ। ਦੱਸਿਆ ਜਾਂਦਾ ਹੈ ਕਿ ਇਸ ਸੀਟ ਉੱਪਰ ਉਸ ਦਾ ਲਗਭਗ ਵੋਟ ਪ੍ਰਤੀਸ਼ਤ 16.5% ਕੁ ਹੈ। jalandhar ਸੀਟ ਉਹ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸਾਂਝੀਦਾਰੀ ਵਿੱਚ ਚੋਣ ਲੜਦੀ ਰਹੀ ਸੀ। ਇਸ ਵਾਰ ਭਾਰਤੀ ਜਨਤਾ ਪਾਰਟੀ ਆਪਣੀ ਪੂਰੀ ਤਾਕਤ ਪਰਖੇਗੀ ਕਿ ਉਸ ਦੀ jalandhar ਸੀਟ ਉੱਪਰ ਤਾਕਤ ਕੀ ਹੈ, ਉਹ ਕਿੰਨੇ ਪਰਸੈਂਟ ਵੋਟਰਾਂ ਨੂੰ ਪ੍ਰਭਾਵਿਤ ਕਰ ਸਕਦੀ ਹੈ। ਦੱਸਿਆ ਜਾਂਦਾ ਹੈ ਕਿ ਕੈਂਡੀਡੇਟ ਸੁਸ਼ੀਲ ਕੁਮਾਰ ਰਿੰਕੂ ਆਪਣਾ ਥੋੜ੍ਹਾ ਬਹੁਤ ਹੋਲਡ ਰੱਖਦਾ ਹੀ ਹੈ, ਉਂਝ ਪਾਰਟੀ ਨੇ ਆਪਣਾ ਬੇਸ ਵੀ ਵਧਾਇਆ ਹੈ jalandhar ਵਿੱਚ। ਦੋਸਤੋ, ਇੱਥੇ ਇੱਕ ਖਾਸ ਫੈਕਟ ਕੰਮ ਕਰਦਾ ਹੈ jalandhar ਸੀਟ ਉੱਪਰ। ਕਿਸਾਨ ਸੰਗਠਨਾਂ ਕਰਕੇ ਦਲਿਤ ਮਜ਼ਦੂਰ ਭਾਈਚਾਰਾ ਜ਼ਰੂਰ ਹੀ ਭਾਰਤੀ ਜਨਤਾ ਪਾਰਟੀ ਵੱਲ ਆਕਰਸ਼ਿਤ ਹੋਇਆ ਹੈ, ਪਰ ਉਹ ਕਿੰਨੇ ਕੁ ਪ੍ਰਤੀਸ਼ਤ ਵੋਟ ਵਿੱਚ ਤਬਦੀਲ ਹੁੰਦਾ ਹੈ, ਇਸ ਦਾ ਚੋਣਾਂ ਵਿੱਚ ਪਤਾ ਲੱਗ ਜਾਵੇਗਾ। ਹੋ ਸਕਦਾ ਹੈ ਕਿ ਲੋਕ ਇਸ ਵਾਰ ਭਾਰਤੀ ਜਨਤਾ ਪਾਰਟੀ ਨੂੰ ਵੀ ਟਰਾਈ ਕਰ ਹੀ ਲੈਣ, ਇਹਨਾਂ ਨੂੰ ਵੀ ਇੱਕ ਚਾਂਸ। ਇਹ ਫੈਕਟ ਤੁਰੁਪ ਦੇ ਪੱਤਾ ਹੋ ਸਕਦੇ ਹਨ ਭਾਰਤੀ ਜਨਤਾ ਪਾਰਟੀ ਲਈ। ਇਹਨਾਂ ਕਾਰਨਾਂ ਕਰਕੇ ਸੁਸ਼ੀਲ ਕੁਮਾਰ ਰਿੰਕੂ ਫੇਰ ਤੋਂ ਜਿੱਤ ਸਕਦੇ ਹਨ jalandhar ਸੀਟ ਤੋਂ। ਦੋਸਤੋ, ਇਸ ਸੀਟ ਉੱਪਰ ਕਾਂਗਰਸ ਪਾਰਟੀ ਕੈਂਡੀਡੇਟ ਕਰਕੇ ਹੀ ਮਾਰ ਖਾ ਰਹੀ ਹੈ, ਨਹੀਂ ਤਾਂ ਉਸ ਦਾ ਵਾਹਵਾ ਪਲੜਾ ਭਾਰੀ ਹੋਣਾ ਸੀ। ਆਮ ਆਦਮੀ ਪਾਰਟੀ ਕੈਂਡੀਡੇਟ ਸੱਤਾ ਧਿਰ ਦਾ ਹੋਣ ਦੇ ਬਾਵਜੂਦ ਪਿੱਛੇ ਹੀ ਰਹੇਗਾ। ਇੰਜ jalandhar ਸੀਟ ਤੋਂ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਸੁਸ਼ੀਲ ਕੁਮਾਰ ਰਿੰਕੂ ਹਾਲੇ ਤਾਂ ਰੇਸ ਵਿੱਚ ਸਭ ਤੋਂ ਅੱਗੇ ਲੱਗ ਰਹੇ ਹਨ। ਦੋਸਤੋ, ਇਹ ਇੱਕ ਮਾਤਰ ਅੰਦਾਜ਼ਾ ਹੈ। ਉਮੀਦ ਹੈ ਦੋਸਤੋ ਤੁਹਾਨੂੰ ਜਾਣਕਾਰੀ ਪਸੰਦ ਆਈ ਹੋਵੇਗੀ। ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਸਕਦੇ ਹੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।